ਗੁਰੂ ਸੰਗਤ ਜੀ, ਅੱਜ ਦਾ ਸਵਾਲ ਹੈ, ਦਾਸ ਨੂੰ ਵੀ ਬਹੁਤ ਸੰਗਤਾਂ ਸਵਾਲ ਇਹ ਕਰਦੀਆਂ ਨੇ ਤੇ ਹੋਰ ਵੀ ਗੁਰੂ ਪ੍ਰੇਮੀਆਂ ਨੂੰ ਇਹ ਸਵਾਲ ਪੁੱਛਿਆ ਜਾਂਦਾ ਹੋਵੇਗਾ ਕਿ ਜੇਕਰ ਸਿੱਖ ਧਰਮ ਵਿੱਚ ਕੇਸ ਵਾਲ ਕੱਟਣੇ ਜਾਂ ਕਤਲ ਕਰਨੇ, ਕੱਟਣ ਨੂੰ ਸਿੱਖ ਧਰਮ ਵਿੱਚ ਕਤਲ ਕਰਨਾ ਕਿਹਾ ਜਾਂਦਾ ਹੈ, ਗੁਨਾਹ ਹੈ, ਤਾਂ ਨਹੁੰ ਕੱਟਣੇ ਗੁਨਾਹ ਪਾਪ ਕਿਉਂ ਨਹੀਂ? ਫਿਰ ਜੇ ਕੇਸ ਆਪਾਂ ਕੱਟਦੇ ਹਾਂ ਤੇ ਉਹ ਗੁਨਾਹ ਹੈ, ਪਾਪ ਹੈ, ਪਾਪ ਗੁਰੂ ਦੀ ਮੱਤ ਅਨੁਸਾਰ ਨਹੀਂ ਹੈਗਾ, ਤੇ ਫਿਰ ਜੇ ਨਹੁੰ ਹੱਥਾਂ ਪੈਰਾਂ ਦੇ ਉਹ ਕੱਟਦੇ ਆ ਤੇ ਉਹ ਪਾਪ ਗੁਨਾਹ ਕਿਉਂ ਨਹੀਂ? ਗੁਰੂ ਕੇ ਸਿੱਖ ਜਦੋਂ ਸਵੇਰੇ ਸ਼ਾਮ ਕੇਸਾਂ ਦੇ ਵਿੱਚ ਕੰਘਾ ਕਰਦੇ ਨੇ ਤੇ ਕੰਘੇ ਦੇ ਵਿੱਚ ਕੁਝ ਕੇਸ ਜਿਹੜੇ ਨੇ ਉਹ ਨਿਕਲ ਕੇ ਬਾਹਰ ਆ ਜਾਂਦੇ, ਕੰਘੇ ਦੇ ਵਿੱਚ ਫਸ ਜਾਂਦੇ ਨੇ। ਉਹਨਾਂ ਕੇਸਾਂ ਨੂੰ ਆਪਾਂ ਮੁਰਦਾ ਕੇਸ ਕਹਿੰਦੇ ਆ। ਜਿਹੜੇ ਮੁਰਦਾ ਕੇਸ ਹੁੰਦੇ ਨੇ ਨਾ, ਜਿਹੜੇ ਮੁਰਦਾ ਵਾਲ ਹੁੰਦੇ ਨੇ, ਉਹ ਸਾਡੇ ਕੰਘੇ ਦੇ ਵਿੱਚ ਫਸ ਜਾਂਦੇ ਨੇ। ਜਿਹੜੇ ਜਿੰਦਾ ਵਾਲ ਹੁੰਦੇ ਉਹ ਕੰਘੇ ਵਿੱਚ ਨਹੀਂ ਆਉਂਦੇ। ਜਿੰਦੇ ਵਾਲ ਸਾਡੇ ਸਿਰ ਦੇ ਨਾਲ ਲੱਗੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਖਿੱਚ ਕੇ ਦੇਖੋ ਤੇ ਕਿੰਨੀ ਤਕਲੀਫ ਹੁੰਦੀ ਹੈ, ਕਿਉਂਕਿ ਉਹ ਜਿੰਦਾ ਨੇ। ਤੇ ਜਿਹੜੇ ਮੁਰਦਾ ਨੇ ਉਹ ਕੰਘੇ ਦੇ ਵਿੱਚ ਆ ਜਾਂਦੇ। ਬਾਅਦ ਵਿੱਚ ਆਪਾਂ ਉਹਨਾਂ ਨੂੰ ਇੱਕ ਥਾਂ ਤੇ ਸਾਂਭ ਕੇ ਤੇ ਜਦੋਂ ਬਹੁਤ ਜ਼ਿਆਦਾ ਇਕੱਠੇ ਹੋ ਜਾਂਦੇ ਤੇ ਉਹਨਾਂ ਦਾ ਸੰਸਕਾਰ ਕਰ ਦਿੰਦੇ ਹਾਂ। ਸਿੱਖ ਧਰਮ ਦੀ ਇਹ ਮਰਿਆਦਾ ਹੈ ਕਿ ਜੋ ਰੋਜ਼ਾਨਾ ਜੋ ਅਸੀਂ ਕੰਘਾ ਕਰਦੇ ਹਾਂ ਸਵੇਰੇ ਜਾਂ ਸ਼ਾਮ, ਉਹਦੇ ਵਿੱਚ ਜੋ ਮੁਰਦਾ ਕੇਸ ਆਉਂਦੇ ਉਹਨਾਂ ਨੂੰ ਸਾਂਭਣਾ ਹੈ। ਤੇ ਸਾਂਭ ਕੇ ਜਦੋਂ ਇਕੱਠੇ ਹੋ ਜਾਣ ਤੇ ਉਹਨਾਂ ਨੂੰ ਸੁੱਟਣਾ ਨਹੀਂ ਜਾਂ ਜਲ ਦੇ ਵਿੱਚ ਇਸੇ ਤਰ੍ਹਾਂ ਰੋੜ੍ਹਨਾ ਨਹੀਂ, ਜਲ ਪ੍ਰਵਾਹ ਨਹੀਂ ਕਰਨਾ, ਉਹਦਾ ਸੰਸਕਾਰ ਕਰਨਾ। ਤੇ ਸਵਾਲ ਇਹ ਹੈ ਵੀ ਨਹੁੰ ਕੱਟਣੇ ਜਿਹੜਾ ਉਹ ਗੁਨਾਹ ਪਾਪ ਕਿਉਂ ਨਹੀਂ? ਨਹੁੰ ਵੀ ਗੁਰੂ ਪਿਆਰਿਓ ਆਪਾਂ ਉਹ ਕੱਟਦੇ ਹਾਂ ਜਿਹੜੇ ਮੁਰਦਾ ਹੋ ਜਾਂਦੇ ਨੇ। ਜਿਹਦਾ ਕੇਸ ਸਾਡੇ ਕੰਘੇ ਦੇ ਵਿੱਚ ਉਹ ਆਉਂਦੇ ਨੇ ਜਿਹੜੇ ਮੁਰਦਾ ਹੋ ਜਾਂਦੇ, ਜਿੰਦੇ ਕੇਸ ਸਾਡੇ ਕੰਘੇ ਵਿੱਚ ਨਹੀਂ ਆਉਂਦੇ। ਇਦਾਂ ਹੀ ਜਿਹੜੇ ਨਹੁੰ ਮੁਰਦਾ ਹੋ ਜਾਂਦੇ, ਵੱਧ ਜਾਂਦੇ, ਉਹ ਮੁਰਦਾ ਹੋ ਜਾਂਦੇ ਨੇ, ਉਹਨਾਂ ਵਿੱਚ ਜਾਨ ਨਹੀਂ ਹੁੰਦੀ। ਜਿਹੜੇ ਨਹੁੰ ਦੇ ਵਿੱਚ ਜਾਨ ਹੁੰਦੀ, ਉਹ ਰੱਤਾ ਭਰ ਵੀ ਜੇ ਵੱਧ ਕੱਟਿਆ ਜਾਵੇ ਜਾਨ ਵਾਲਾ ਨਹੁੰ, ਤੇ ਸਾਨੂੰ ਕਿੰਨੀ ਤਕਲੀਫ ਹੁੰਦੀ, 2-3 ਦਿਨ ਤਕਲੀਫ ਹੁੰਦੀ ਰਹਿੰਦੀ, ਕਿਉਂਕਿ ਜਿੰਦਾ ਨਹੁੰ ਕੱਟਿਆ ਜਾਂਦਾ। ਤੇ ਜਿਹੜਾ ਮੁਰਦਾ ਨਹੁੰ ਹੁੰਦਾ ਉਹਨੂੰ ਕੱਟ ਲਈ ਕੋਈ ਤਕਲੀਫ ਨਹੀਂ ਹੁੰਦੀ। ਇਸ ਲਈ ਉਹ ਨਹੁੰ ਕੱਟੇ ਜਾਂਦੇ ਨੇ ਜਿਹੜੇ ਮੁਰਦਾ ਹੋ ਜਾਂਦੇ ਨੇ।
ਜਿੰਦਾ ਨਹੁੰ ਨਹੀਂ ਕੱਟੇ ਜਾਂਦੇ। ਜਿਸ ਤਰ੍ਹਾਂ ਜਿੰਦਾ ਕੇਸ, ਉਹਨਾਂ ਨੂੰ ਮਾੜਾ ਜਿਹਾ ਖਿੱਚੋ ਤੇ ਦਰਦ ਹੁੰਦੀ ਹੈ, ਇਦਾਂ ਜਿਹੜੇ ਜਿੰਦਾ ਨਹੁੰ ਨੇ ਉਹਨਾਂ ਨੂੰ ਮਾੜਾ ਜਿਹਾ ਕੱਟ ਦੋ ਤੇ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ। ਇਸ ਲਈ ਗੁਰੂ ਪਿਆਰਿਓ, ਨਹੁੰ ਵੀ ਉਹ ਕੱਟੇ ਜਾਂਦੇ ਨੇ ਜਿਹੜੇ ਮੁਰਦਾ ਹੋ ਜਾਂਦੇ ਨੇ। ਕੇਸ ਵੀ ਸਾਡੇ ਕੰਘੇ ਵਿੱਚ ਉਹ ਆਉਂਦੇ ਨੇ ਜਿਹੜੇ ਮੁਰਦਾ ਹੋ ਜਾਂਦੇ ਨੇ। ਮੁਰਦਾ ਕੇਸ ਤੇ ਮੁਰਦਾ ਨਹੁੰ, ਉਹਨਾਂ ਨੂੰ ਹੀ ਕੱਟਿਆ ਜਾਂਦਾ ਹੈ, ਜਿੰਦਿਆਂ ਨੂੰ ਨਹੀਂ ਕੱਟਿਆ ਜਾਂਦਾ।